ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ, ਸਭ ਕਿਛ ਜੀਵਤ ਕੋ ਵਿਵਹਾਰ, ਮਾਤ ਪਿਤਾ ਭਾਈ ਸੁਤ ਬੰਧਪ, ਔਰ ਫੁਨ ਗਿਰ ਕੀ ਨਾਰ, ਤਨ ਤੇ ਪ੍ਰਾਨ ਹੋ ਜਬ ਨਿਆਰੇ, ਤੀਰਥ ਪ੍ਰੇਤ ਪੁਕਾਰ, ਆਦ ਘਰੀ ਕੋ ਨ ਰਾਖੈ ਘਰ ਤੇ ਦੇਤ ਨਿਕਾਰ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਵੇਖ ਭਾਈ, ਇੰਨੀ ਕੁ ਮਿੱਤਰਤਾ ਹੀ ਹੈ, ਇੰਨਾ ਕੀ ਸੰਬੰਧ ਹੈ। ਜਿੰਨਾ ਚਿਰ ਸਵਾਸ ਚੱਲਦੇ ਐ ਓਨਾ ਚਿਰ ਭਾਈ ਸਾਰੀਆਂ ਮਿੱਤਰਤਾਈਆਂ ਰਿਸ਼ਤੇਦਾਰੀਆਂ ਕਾਇਮ ਰਹਿੰਦੀਆਂ ਨੇ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਸ ਵੇਲੇ ਭਾਈ ਸਵਾਸ ਨਿਕਲ ਜਾਂਦੇ ਨੇ ਨਾ, ਸਤਿਗੁਰੂ ਦੀ ਬਾਣੀ ਆਖਦੀ ਹੈ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ, ਤੇਲ ਜਲੈ ਬਾਤੀ ਠਹਿਰਾਨੀ, ਸੂਨਾ ਮੰਦਰ ਹੋਏ।